ਬ੍ਰਹਮਗਿਆਨੀ ਬਾਬਾ ਬੁੱਢਾ ਜੀ ਦੇ ਕੋਲ ਪੁੱਤਰ ਦਾ ਵਰ ਲੈਣ ਵਾਸਤੇ ਮਾਤਾ ਗੰਗਾ ਜੀ ਜਾ ਰਹੇ ਨੇ, ਐਉਂ ਬੇਨਤੀ ਕੀਤੀ ਜਾ ਰਹੀ ਹੈ।
ਮਾਤਾ ਗੰਗਾ ਤੁਰ ਪਈ ਜੀ ਬੀੜ ਦੇ ਵੱਲੇ, ਕਸ਼ਟ ਕਈ ਚੱਲੇ, ਹੋਈ ਅਰਦਾਸ ਕਰੇ ਅਰਦਾਸ ਮੈਂ ਹੋ ਗਈ ਤੇਰੀ, ਮੰਨ ਲਾ ਮੇਰੀ, ਮਿੰਨਤਾਂ ਕਰਦੀ ਕੋਈ ਨਾ ਦਰਦੀ, ਮੇਰਾ ਦੁੱਖ ਵੰਡਾ ਲੈਣਾ ਹੈ। ਮੈਂ ਅਰਜ਼ਾਂ ਕਰਦੀ ਹਾਂ, ਮੇਰੇ ਵਾਂਗ ਬਣਾ ਕੇ ਸਾਗ ਇਸ ਦਰਿਆ ਕੇ ਸ਼ਾਨ ਵਿਖਾ ਕੇ, ਇੱਥੋਂ ਕੋਈ ਖਾਲੀ ਜਾਵੇ ਨਾ।
ਆ ਗਈ ਦੁਆਰੇ ਤੇਰੇ ਤਰਲੇ ਕਰਦੀ ਬਾਜੀ ਹਰ ਦੀ, ਗੁਰੂ ਗੁਰਦੇਵ ਅਲਖ ਅਭੇ ਪਰੇ ਭੰਡਾਰੇ ਬਖਸ਼ਣ ਹਾਰੇ, ਕਰਨੀ ਮੈਂ ਚਰਨਾਂ ਦੀ ਸੇਵਾ। ਆ ਗਈ ਦੁਆਰੇ ਤੇਰੇ ਸੇਵਕ ਮਾਗੇ ਖੁਸ਼ੀਆਂ ਹੱਸਣ ਵੇੜੇ ਵਸਣ, ਲੈਣਾ ਪੁੱਤਰ ਮਿੱਠਾ ਮੇਵਾ।
ਓ ਮੈਂ ਲੈ ਕੇ ਆਈ ਹਾਂ ਪਿੱਠੇ ਪ੍ਰਸ਼ਾਦ ਕਰੇ ਜੋ ਵਾਧੇ ਗੰਢਾ ਤੇ ਲੱਸੀ, ਮੱਖਣ ਵਿੱਚ ਰਸੀ, ਤੇਰੀ ਇਹ ਦਾਤ ਮਾਰ ਲਾ ਚਾ ਦੇ, ਸਭ ਕੁਝ ਤੇਰਾ ਤੇਰੇ ਅਰਪਣ ਕਰਦੀ ਹਾਂ। ਮਨ ਮਿੰਤਨ ਮਾਣੀ ਦੀ ਮੋੜ ਨਾ ਖਾਲੀ, ਮੈਂ ਬੜੀ ਸਵਾਲੀ ਤੇਰੀਆਂ ਰਾਹਾਂ ਤੱਕਾਂ ਨਾਲ ਜਾਵਾਂ, ਸਕੇ ਵੀ ਲਾਗੋ ਭੱਜਦੇ ਨੇ।
ਧੰਨ ਬਾਬਾ ਬੁੱਢਾ ਜੀ, ਮੈਂ ਮਾਰਾਂ ਵਾਜਾ ਰੱਖੋ ਜੀ ਲਾਜ ਕਰਾਇ ਰਜੋਈ ਤੇ ਰਹਿਮਤ ਹੋਈ, ਤੂੰ ਅੰਦਰ ਜਾਮੀ ਤਾਰ ਦਿਓ ਸੁਆਮੀ, ਦੱਸ ਦਿਓ ਕੀ ਕਹਿੰਦਾ ਹੈ ਟੇਵਾ। ਮੈਂ ਆਸ ਤਕਾਈ ਹੈ ਤੇਰੇ ਦਰ ਆ ਕੇ ਸੇਵਕ ਮਾਗੇ ਖੁਸ਼ੀਆਂ ਹੱਸਣ ਵੇੜੇ ਵਸਣ, ਲੈਣਾ ਪੁੱਤਰ ਮਿੱਠਾ ਮੇਵਾ।
ਓ ਮੈਂ ਤੱਕ ਕੇ ਆਈ ਹਾਂ, ਮੈਂ ਤੱਕ ਕੇ ਆਈ ਹਾਂ ਤੇਰੀ ਸ਼ਰਨਾਈ, ਦੱਸ ਦੀ ਗੋਲੀ ਮਾਰ ਗਈ ਬੋਲੀ, ਮੇਰੀ ਜਠਾਣੀ ਕਰਮੋ ਰਾਣੀ ਤਾਨੇ ਮਾਰੇ ਸੀਨਾ ਸਾੜੇ, ਕਿਸ ਨੂੰ ਲਾਡ ਲਡਾਵੇਂਗੀ, ਗੱਲਾਂ ਲਾਲਾ ਕਰਦੀ ਹੈ, ਬਾਂਝ ਤੂੰ ਰਹਿਣਾ ਪਾਲਾ ਗਹਿਣਾ ਕਰ ਲੈ ਚਾਰਾ, ਕੋਈ ਨਾ ਸਹਾਰਾ ਤੇ ਇੱਥੋਂ ਉਤਰ ਜਾਵੇਗੀ।
ਮੈਂ ਸੀਸ ਨਵਾਇਆ ਹੈ ਤੇਰੇ ਦਰਬਾਰ, ਮੈਂ ਕਰੀ ਪੁਕਾਰ ਵਾਰ ਦੇ ਤਨ ਨੂੰ ਮਾਰ ਦੇ ਮਰਨ ਨੂੰ, ਅੱਖਾਂ ਜਦ ਖੋਲਾ ਵਾਹਿਗੁਰੂ ਬੋਲਾ, ਲੈ ਜੈ ਮਰਦਾ ਫੇਰ ਤਖੇਵਾ। ਮੈਂ ਆਸ ਤਕਾਈ ਹੈ ਤੇਰੇ ਦਰ ਆ ਕੇ ਸੇਵਕ ਮਾਗੇ ਖੁਸ਼ੀਆਂ ਹੱਸਣ ਵੇੜੇ ਵਸਣ, ਲੈਣਾ ਪੁੱਤਰ ਮਿੱਠਾ ਮੇਵਾ।
ਓ ਕਰ ਦਰਸ਼ਨ ਤੇਰੇ ਜੀ, ਮੇਰਾ ਦਿਲ ਰਾਜੀ, ਮੈਂ ਜਿੱਤ ਲੈ ਬਾਜੀ, ਮੂਲ ਨਾ ਹਾਰਾਂ ਕਹਿਣ ਤੋਂ ਬਾਰਾ। ਆਏ ਵੇ ਸ਼੍ਰਿਸ਼ਟੀ ਮਾਰ ਦਿਓ ਦ੍ਰਿਸ਼ਟੀ ਤੇ ਕਰ ਦਿਓ ਕਿਰਪਾ ਮੇਰੇ ਤੇ। ਮੈਨੂੰ ਤਾਨੇ ਵੱਜਦੇ ਨੇ, ਕੋਈ ਨਾ ਪੁੱਤਰ ਦਿਆਂ ਕੀ ਉੱਤਰ ਸ਼ਰੀਕਾ ਹੱਸਦਾ ਨਾ ਵਿਹੜਾ ਵਸਦਾ, ਸਕੇ ਵੀ ਲਾਗਿਓ ਭੱਜਦੇ ਨੇ।
ਓ ਮੇਰੀ ਅਰਜ਼ ਕਬੂਲੋ ਜੀ, ਮੈਂ ਹਾੜੇ ਪਾਵਾਂ ਗੋਤੇ ਖਾਵਾਂ। ਮੇਰੀ ਅਰਜ਼ ਕਬੂਲੋ ਜੀ, ਮੈਂ ਹਾੜੇ ਪਾਵਾਂ ਗੋਤੇ ਖਾਵਾਂ। ਕਰੋ ਮਿਹਰਬਾਨੀ ਰਹੇ ਨਿਸ਼ਾਨੀ, ਮੋਮੀ ਬਲਬੀਰ ਬਣਾਵੇ ਧੀਰ, ਜੱਗਾ ਸਿੰਘ ਕਮਾਵੇ ਸੇਵਾ। ਮੈਂ ਆਸ ਤਕਾਈ ਹੈ ਤੇਰੇ ਦਰ ਆ ਕੇ, ਸੇਵਕ ਮੰਗੇ ਖੁਸ਼ੀਆਂ ਹੱਸਣ, ਵੇੜੇ ਵਸਣ, ਲੈਣਾ ਪੁੱਤਰ ਮਿੱਠਾ ਮੇਵਾ।
ਸਾਡੇ ਪਰਮ।